ਦੁਨੀਆ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ ਹੈ, ਉਹਦੇ ਜਿਹੜਾ ਆ ਦਿਲ ਧੜਕਦਾ ਹੈ, ਹਰ ਦਿਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅਦਬ ਸਤਿਕਾਰ, ਸੱਚੇ ਪਾਤਸ਼ਾਹ ਦੀ ਮਾਣ ਮਰਿਆਦਾ ਸਦਾ ਕਾਇਮ ਰਵੇ, ਇਹ ਭਾਵ ਹੈ। ਪੰਥ ਹਮੇਸ਼ਾ ਹੀ ਸੱਚੇ ਪਾਤਸ਼ਾਹ ਦੇ ਸਤਿਕਾਰ ਦੇ ਲਈ ਆਵਾਜ਼ ਵੀ ਚੁੱਕਦਾ ਰਿਹਾ, ਸ਼ਹਾਦਤਾਂ ਵੀ ਦਿੰਦਾ ਰਿਹਾ। ਆਪਾਂ ਰੋਜ਼ ਹੀ ਤੇ ਪੜ੍ਹਦੇ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਿੱਛੇ ਜੇ ਦਰਬਾਰ ਸਾਹਿਬ ਦੇ ਅੰਦਰ ਇੱਕ ਬੰਦਾ ਜੰਗਲਾ ਟੱਪ ਕੇ ਅੰਦਰ ਚਲਾ ਗਿਆ, ਸੰਗਤ ਨੇ ਉਹਨੂੰ ਫੜਿਆ, ਆਪਣੀਆਂ ਭਾਵਨਾਵਾਂ ਦੇ ਮੁਤਾਬਕ ਉਹਦਾ ਫੈਸਲਾ ਵੀ ਕਰ ਦਿੱਤਾ, ਪਰ SGPC ਨੇ ਸਰਕਾਰ ਨੂੰ ਉਹਦਾ DNA ਕਰਾਉਣ ਦੇ ਲਈ ਉਹਦੇ ਕੇਸ ਅਤੇ ਕੁਝ ਹੋਰ ਸਰੀਰ ਦੇ ਪਾਰਟ ਦਿੱਤੇ। ਹਰ ਬੰਦੇ ਦੀ ਪਛਾਣ, ਉਹਦੇ ਕੋਲ ਕੋਈ ਪ੍ਰੂਫ ਹੁੰਦਾ ਹੈ, ਉਹਦੇ ਕੋਲ ਕੋਈ ਪ੍ਰੂਫ ਨਹੀਂ ਸੀ, ਪਰ ਜੇ ਸਰਕਾਰ ਚਾਹੁੰਦੀ ਤਾਂ ਉਹ ਬੰਦਾ ਕੌਣ ਹੈ, ਉਹਦੇ ਮਗਰ ਕੌਣ ਹੈ, ਉਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਸਾਡੇ ਦਿਲ ਨੂੰ ਵਲੂੰਧਰਨਾ ਚਾਹੁੰਦੀਆਂ ਨੇ, ਲੱਭ ਸਕਦੀਆਂ ਸੀ।
ਪਿਛਲੇ 7 ਮਹੀਨੇ ਤੋਂ ਟਾਵਰ ਮੋਰਚੇ ਤੇ ਬੈਠੇ ਭਾਈ ਗੁਰਜੀਤ ਸਿੰਘ ਖਾਲਸਾ ਦੀ ਹਿਮਾਇਤ ਕਰਨ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿੱਥੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭਾਈ ਗੁਰਜੀਤ ਸਿੰਘ ਖਾਲਸਾ ਕੋਈ ਨਿੱਜੀ ਲੜਾਈ ਨਹੀਂ ਲੜ ਰਹੇ, ਸਗੋਂ ਇਹ ਸਮੁੱਚੇ ਗ੍ਰੰਥਾਂ ਦੀ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਲਈ ਸਰਕਾਰ ਤੋਂ ਪਿਛਲੇ 7 ਮਹੀਨਿਆਂ ਤੋਂ 400 ਫੁੱਟ BSNL tower ਤੇ ਬੈਠੇ ਗੁਹਾਰ ਲਗਾ ਰਹੇ ਨੇ ਅਤੇ ਸਰਕਾਰ ਤੋਂ ਸਮੁੱਚੇ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਦੇ ਸਬੰਧ 'ਚ ਪੁਖਤਾ ਕਾਨੂੰਨ ਬਣਾਉਣ ਲਈ ਮੰਗ ਕਰ ਰਹੇ ਨੇ। ਮੈਂ ਪੰਜਾਬ ਦੇ ਸਾਰੇ ਵਿਧਾਇਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਕਜੁੱਟ ਹੋ ਕੇ ਇਸ ਕਾਨੂੰਨ ਦੀ ਗੱਲ ਕਰੀਏ ਤਾਂ ਕਿਸੇ ਗ੍ਰੰਥ, ਚਾਹੇ ਉਹ ਗੀਤਾ ਹੈ, ਬਾਈਬਲ, ਕੁਰਾਨ ਜਾਂ ਸ੍ਰੀ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਹੋਵੇ। ਕਾਨੂੰਨ ਵੀ ਐਸਾ ਬਣੇ ਕਿ ਜ਼ਾਲਮ ਬੇਅਦਬੀ ਕਰਨ ਲੱਗੇ ਹਜ਼ਾਰ ਵਾਰ ਸੋਚੇ।
ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਰਹਿਬਰ ਦੇ ਕਾਇਨਾਤ ਕਾਇਨਾਤ ਦੇ ਰਹਿਬਰ ਔਰ ਸਾਰੇ ਧਰਮਾਂ ਦੇ ਸਾਂਝੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਇਹਦੇ ਸਬੰਧ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਜੀ ਕਿੰਨੇ ਦਿਨਾਂ, ਮੇਰੇ ਖਿਆਲ ਲਗਭਗ 6 ਮਹੀਨੇ ਦੇ ਹੋਣ ਲੱਗੇ ਨੇ, ਉਹ ਉੱਪਰ ਚੜ੍ਹੇ ਨੇ ਔਰ ਸਰਕਾਰ ਇਹ ਕਾਨੂੰਨ ਬਣਾਉਣ ਸੰਬੰਧੀ ਕੋਈ ਗੌਰ ਨਹੀਂ ਕਰ ਰਹੀ। ਇਸ ਵਿਸ਼ੇ 'ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਪਾਂ ਜਿੰਨੇ ਵੀ ਪੰਜਾਬ 'ਚ ਰਹਿਣ ਵਾਲੇ, ਉਹ ਭਾਵੇਂ ਸਿੱਖ ਹੋਵੇ, ਭਾਵੇਂ ਕੋਈ ਸਾਡਾ ਹਿੰਦੂ ਵੀਰ, ਇੱਥੋਂ ਤੱਕ ਕਿ ਮੁਸਲਮਾਨ ਵੀਰ, ਆਪਾਂ ਸਾਰੇ ਹੀ, ਤੁਸੀਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋ, ਮਾਣ ਕਰਦੇ ਹੋ। ਹਰੇਕ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੁੰਦਾ ਹੈ। ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ, ਗੁਰੂ। ਔਰ ਸਾਨੂੰ ਦਸ਼ਮੇਸ਼ ਪਾਤਸ਼ਾਹ ਦਾ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ, ਉਹ ਜਦੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਕਿਹਾ ਵੀ ਅੱਜ ਤੋਂ ਬਾਅਦ ਤੁਹਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਜਦੋਂ ਸਾਡੇ ਗੁਰੂ ਨੇ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਦਬ ਸਤਿਕਾਰ ਕਾਇਮ ਰੱਖਣਾ ਪਹਿਲਾਂ ਪੰਥ ਦਾ ਫਰਜ਼ ਹੈ। ਉਹਦੇ ਤੋਂ ਬਾਅਦ ਕੋਈ ਵੀ ਅਨਸਰ ਜਿਹਦੀ ਭਾਵਨਾ ਮਾੜੀ ਹੈ, ਉਹ ਸੱਚੇ ਪਾਤਸ਼ਾਹ ਦੀ ਕੋਈ ਬੇਅਦਬੀ ਕਰਦਾ ਹੈ, ਤਾਂ ਉਹਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਸਾਡੇ ਗੁਰੂ ਨੇ। ਇਹ ਚਾਹੀਦਾ ਤੇ ਇਹ ਸੀ ਵੀ 1947 ਤੋਂ ਬਾਅਦ ਹੀ ਇਹ ਕਾਨੂੰਨ ਬਣ ਜਾਂਦਾ, ਕਿਉਂਕਿ ਅਸੀਂ ਜਦੋਂ ਨਾਤਾ ਜੋੜਿਆ ਹੈ ਤੇ ਸਾਨੂੰ ਇਹ ਯਕੀਨ ਦਿਵਾਇਆ ਗਿਆ ਵੀ ਦੇਖੋ ਤੁਹਾਡੀਆਂ ਸਾਰੀਆਂ ਭਾਵਨਾਵਾਂ ਦਾ ਖਿਆਲ ਰੱਖਿਆ ਜਾਊਗਾ। ਹਰ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੈ, ਤੇ ਫਿਰ ਕੀ ਕਾਰਨ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਦੇ ਵਿੱਚ ਭਾਈ ਗੁਰਜੀਤ ਸਿੰਘ ਬੈਠੇ ਨੇ, ਹੋਰ ਵੀ ਬੜੇ ਸਿੱਖ ਮੰਗ ਕਰਦੇ ਨੇ, ਸਖਤ ਤੋਂ ਸਖਤ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ? ਕਾਰਨ ਕੀ ਹੈ? ਤੁਸੀਂ ਇਹਨਾਂ ਨੂੰ ਪੁੱਛੋ ਸਰਕਾਰ ਨੂੰ ਵੀ ਕੀ ਕਾਰਨ ਹੈ ਕਿਉਂ ਨਹੀਂ ਬਣਾਉਂਦੇ, ਇਹਨਾਂ ਨੂੰ ਸਵਾਲ ਕਰੋ। ਇਹ ਕਾਨੂੰਨ ਕਿਸੇ ਦੇ ਖਿਲਾਫ ਹੈ? ਇਹ ਕਾਨੂੰਨ ਕੋਈ ਸਮਾਜ ਦੇ ਉਲਟ ਹੈ, ਦੇਸ਼ ਦੇ ਉਲਟ ਹੈ? ਨਹੀਂ। ਇਹ ਤੇ ਸਗੋਂ ਵੇਖੋ ਗੁਰੂ ਗ੍ਰੰਥ ਸਾਹਿਬ 'ਚ 15 ਭਗਤਾਂ ਦੀ ਬਾਣੀ ਤੇ 15 ਭਗਤ ਸਮੁੱਚੇ ਦੇਸ਼ ਦੇ ਵਿੱਚੋਂ ਆਉਂਦੇ ਆ, 11 ਭੱਟਾਂ ਦੀ ਹੈ, ਗੁਰਸਿੱਖਾਂ ਦੀ ਹੈ, ਸੱਚੇ ਪਾਤਸ਼ਾਹ ਗੁਰੂਆਂ ਦੀ ਹੈ। ਇੱਥੇ ਤਾਂ ਸੱਚੇ ਪਾਤਸ਼ਾਹ ਨੇ ਕਿਹਾ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਥੇ ਤੇ ਮਾਨਵਵਾਦੀ ਸੰਦੇਸ਼ ਹੈ, ਤੇ ਜਦੋਂ ਮਾਨਵਵਾਦੀ ਸੰਦੇਸ਼ ਹੈ ਸੱਚੇ ਪਾਤਸ਼ਾਹ ਦਾ, ਤਾਂ ਸਰਕਾਰ ਕੀ ਕਾਰਨ ਹੈ ਵੀ ਕਾਨੂੰਨ ਇਹ punjab sarkar ਕਿਉਂ ਨਹੀਂ ਬਣਾ ਸਕਦੀ, ਸੈਂਟਰ ਸਰਕਾਰ ਕਿਉਂ ਨਹੀਂ ਬਣਾ ਸਕਦੀ? ਸਰਕਾਰ ਸਿੱਖਾਂ ਨੂੰ ਦੱਸੇ, punjab sarkar ਖਾਸ ਕਰਕੇ, ਕਿ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ, ਕੀ ਕਾਰਨ ਹੈ? ਕੋਈ ਇਹ ਕਾਨੂੰਨ ਕਿਸੇ ਦਾ ਨੁਕਸਾਨ ਕਰਦਾ? ਸਗੋਂ ਇਹ ਕਾਨੂੰਨ ਤੇ ਤੈਅ ਕਰੂਗਾ ਵੀ ਕੋਈ ਬੇਅਦਬੀ ਨਹੀਂ ਕਰੂਗਾ, ਉਹਨੂੰ ਡਰ ਹੋਊਗਾ। ਹੋਰ ਕਿੰਨੇ ਮਸਲਿਆਂ ਦੇ ਉੱਤੇ ਕਾਨੂੰਨ ਬਣੇ ਨੇ ਨਾ, ਭਈ ਉਹ ਕਾਨੂੰਨ ਕਿਉਂ ਬਣਦੇ? ਵੀ ਡਰ ਰਵੇ, crime ਘਟੇ। ਤੇ ਜੇ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕਾਨੂੰਨ ਬਣੂਗਾ ਤੇ ਡਰ ਹੋਊਗਾ। ਇਸ ਕਰਕੇ ਭਾਈ ਗੁਰਜੀਤ ਸਿੰਘ ਦੀ ਮੰਗ ਕੋਈ ਨਿੱਜੀ ਮੰਗ ਨਹੀਂ ਹੈ। ਦੇਖੋ, ਚਾਹੀਦਾ ਤੇ ਇਹ ਸੀ ਵੀ ਪੰਜਾਬ ਦੇ 117 ਐਮਐਲਏ ਨੇ, ਇਹ ਸਗੋਂ ਆਪ ਕਹਿੰਦੇ ਵੀ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਲੜਾਈ ਤੇ ਭਾਈ ਗੁਰਜੀਤ ਸਿੰਘ ਲੜਦੇ ਪਏ ਨੇ ਔਰ ਉਹ ਆਰਾਮ ਦੇ ਨਾਲ ਬੈਠੇ ਨੇ, ਕੋਈ ਗੱਲਬਾਤ ਨਹੀਂ ਹੈ, punjab sarkar ਨੂੰ ਕੋਈ ਫਿਕਰ ਨਹੀਂ ਹੈ। ਇਸ ਕਰਕੇ punjab sarkar ਨੂੰ ਛੇਤੀ ਤੋਂ ਛੇਤੀ, ਸੈਂਟਰ ਸਰਕਾਰ ਨੂੰ ਪਹਿਲਾਂ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ।
ਤੇ ਜਥੇਦਾਰ ਜੀ, ਜਿਵੇਂ ਬੇਅਦਬੀਆਂ ਦਾ ਦੌਰ ਜਿਹੜਾ 2015 ਤੋਂ ਚੱਲਿਆ, ਉਸ ਸਮੇਂ ਵੀ ਪੰਥਕ ਸਰਕਾਰ ਸੀ ਪੰਜਾਬ 'ਚ, ਤੇ ਉਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਮੈਂਬਰ ਵੀ ਇਹਦੇ 'ਚ ਵਿਧਾਨ ਸਭਾ 'ਚ ਹੈਗੇ ਸੀਗੇ, ਤੇ ਸਮਾਣਾ ਦੇ ਐਮਐਲਏ ਨੇ ਚੇਤਨ ਸਿੰਘ ਜੋੜਾ ਮਾਜਰਾ ਨੇ ਆਵਾਜ਼ ਉਠਾਈ ਕਾਨੂੰਨ ਬਣਾਉਣ ਵਾਸਤੇ, ਭਾਈ ਗੁਰਜੀਤ ਸਿੰਘ ਦਾ ਮਸਲਾ ਉਠਾਇਆ, ਉਹਦੀ ਸਪੋਰਟ ਅਕਾਲੀ ਦਲ ਨੇ ਵੀ ਕੀਤੀ।
ਦੇਖੋ, ਮੇਰੀ ਇੱਕ ਗੱਲ ਸੁਣੋ, ਕੱਲਾ ਅਕਾਲੀ ਦਲ ਨਹੀਂ, ਮੈਂ ਕਹਿੰਦਾ ਸਾਰੇ ਹੀ। ਚੇਤਨ ਸਿੰਘ ਜੋੜਾ ਮਾਜਰਾ ਨੇ ਆਵਾਜ਼ ਉਠਾਈ ਹੈ ਤਾਂ ਉਹ ਕਿਹੜੀ ਪਾਰਟੀ ਦਾ? ਆਪ ਦਾ। ਚੰਗੀ ਗੱਲ ਹੈ ਨਾ।
ਹਾਂਜੀ।
ਤੇ ਫਿਰ ਭਗਵੰਤ ਮਾਨ ਨੂੰ ਕੀ ਹੋਇਆ ਕਿ ਉਹ ਨਹੀਂ ਗੱਲ ਮੰਨਦਾ? ਉਹ ਵੀ ਤੇ ਸਿੱਖ ਹੀ ਆ, ਉਹ ਵੀ ਤੇ ਇਸ ਧਰਤੀ ਦਾ ਜੰਮਪਲ ਹੀ ਆ। ਉਹਦਾ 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 ਜਿੱਦਣ ਆਨੰਦ ਕਾਰਜ ਹੋਇਆ ਸਰਦਾਰ ਜੀ, ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਰ ਲਾਵਾਂ ਦਾ ਪਾਠ ਹੋਇਆ, ਸਾਰਿਆਂ ਦਾ ਇਦਾਂ ਹੀ ਹੁੰਦਾ।
ਮੇਰਾ ਸਵਾਲ ਹੈ,
ਇਸ ਕਰਕੇ ਮੈਂ ਕਹਿੰਦਾ ਸਾਰੀਆਂ ਹੀ ਪਾਰਟੀਆਂ, ਇੱਕ ਨਹੀਂ ਸਾਰੀਆਂ ਹੀ ਪਾਰਟੀਆਂ, ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਮਸਲੇ ਤੇ, ਬੇਅਦਬੀਆਂ ਦੇ ਸਬੰਧ 'ਚ ਸਖਤ ਕਾਨੂੰਨ ਬਣਾਉਣ ਦੇ ਮਸਲੇ ਤੇ ਅੱਗੇ ਆਉਣ, ਸਾਰੇ ਹੀ ਆਉਣ। ਕਿਉਂ ਨਹੀਂ ਆ ਰਹੇ? ਮੈਂ ਜਦੋਂ ਜ਼ਿਕਰ ਕੀਤਾ, ਮੈਂ ਸਰਦਾਰ ਜੀ 117 ਦਾ ਜ਼ਿਕਰ ਕੀਤਾ, ਸ਼ਾਇਦ ਮੈਨੂੰ ਨਹੀਂ ਪਤਾ, ਮੈਂ 117 ਦੀ ਗੱਲ ਕਰ ਰਿਹਾ। ਮੈਂ ਇਕੱਲੇ ਮੈਂ ਵੇਖੋ ਜ਼ਿੰਮੇਵਾਰੀ ਕਿਹਦੀ ਆ?
ਮੇਰਾ ਸਵਾਲ ਇੰਨਾ, ਮੇਰਾ ਸਵਾਲ ਇੰਨਾ ਜੀ ਜਥੇਦਾਰ ਜੀ, ਜਿਹੜਾ ਪੰਥਕ ਜਿਹੜੇ ਪੰਥਕ ਜਿਹੜੇ ਪੰਥਕ ਹੋ ਕੇ ਵਿਚਰਦੇ ਨੇ, ਉਹਨਾਂ ਦਾ ਪਹਿਲਾਂ ਫਰਜ਼ ਨਹੀਂ ਬਣਦਾ?
ਇੱਕ ਮਿੰਟ ਜੀ ਜਥੇਦਾਰ ਜੀ, ਪਹਿਲਾਂ ਇਹ ਦੱਸੋ ਵੀ ਜ਼ਿੰਮੇਵਾਰੀ ਕਿਹਦੀ ਆ? ਜ਼ਿੰਮੇਵਾਰੀ ਤੇ ਸਰਕਾਰ ਦੀ ਆ। ਬਿਲਕੁਲ ਬਣਦਾ ਜੀ।
ਬਾਕੀ ਫਿਰ ਪਹਿਲਾਂ ਹੁਣ
ਮੈਂ ਕਹਿੰਦਾ ਜੀ ਪੰਥਕਾਂ ਦਾ ਪਹਿਲਾ ਫਰਜ਼ ਆ, ਉਹਨਾਂ ਨੂੰ ਵੀ ਇੱਥੇ ਲੜਾਈ ਲੜਨੀ ਚਾਹੀਦੀ ਆ, ਯੋਗਦਾਨ ਪਾਉਣਾ ਚਾਹੀਦਾ, ਕਿਉਂ ਨਹੀਂ ਪਾਉਣਾ ਚਾਹੀਦਾ?
ਹਾਂਜੀ,
ਪਰ ਜਿਹੜੇ ਪੰਜਾਬ ਦੇ ਵਿੱਚੋਂ ਵੋਟਾਂ ਲੈ ਕੇ ਸਰਕਾਰਾਂ ਬਣਾਉਂਦੇ ਆ ਤੇ ਮੌਜੂਦਾ ਸਰਕਾਰ ਆ, ਇਹਦਾ ਕੋਈ ਹੈ ਨਹੀਂ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕੋਈ ਕਾਨੂੰਨ ਬਣਾਈਏ।
ਠੀਕ ਹੈ ਜੀ,
ਸੈਂਟਰ ਸਰਕਾਰ ਇੰਨੇ ਦਾਅਵੇ ਕਰਦੀ ਆ ਵੀ ਅਸੀਂ ਸਿੱਖਾਂ ਲਈ ਆਹ ਕੀਤਾ, ਉਹ ਕੀਤਾ। ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਤੇ ਕੀ ਸੈਂਟਰ ਸਰਕਾਰ ਸਿੱਖਾਂ ਦੀ ਇਹ ਜਾਇਜ਼ ਮੰਗ ਮੰਨ ਨਹੀਂ ਸਕਦੀ? ਇਹ ਕਾਨੂੰਨ ਬਣਨ ਦੇ ਵਿੱਚ ਮੈਨੂੰ ਦੱਸੋ ਵੀ ਮੁਸ਼ਕਲ ਕੀ ਆ? ਜਾਂ ਤੇ ਕਿਸੇ ਦਾ ਕੋਈ ਨੁਕਸਾਨ ਹੋਵੇ, ਜਾਂ ਤੇ ਕਿਸੇ ਦਾ ਕੋਈ ਹੋਵੇ। ਇਸ ਕਰਕੇ ਵੇਖੋ, ਗੱਲ ਬੜੀ ਸਿੱਧਮ ਸਿੱਧੀ ਆ। ਭਾਈ ਗੁਰਜੀਤ ਸਿੰਘ ਨੂੰ ਮੈਂ ਕਹਿ ਵੀ ਦਿੱਤਾ, ਭੁੱਖੇ ਰਹਿਣਾ ਸਿੱਖਾਂ ਦਾ ਸਿਧਾਂਤ ਨਹੀਂ ਆ।
ਠੀਕ ਹੈ ਜੀ।
ਰੋਟੀ ਖਾਣ, ਪ੍ਰਸ਼ਾਦਾ ਛਕਣ, ਪਾਠ ਕਰਨ, ਬਾਣੀ ਦਾ ਪਹਿਰਾ ਵਧਾਉਣ, ਨਿਤਨੇਮ ਕਰਨ, ਸਿਮਰਨ ਕਰਨ, ਸਿੱਖ ਇਤਿਹਾਸ ਨੂੰ ਜੇ ਉੱਥੇ ਪੜ੍ਹ ਸਕਦੇ ਤੇ ਪੜ੍ਹਨ। ਸਾਡਾ ਤੇ ਆਸਰਾ ਸਿਰਫ ਅਕਾਲ ਪੁਰਖ ਆ। ਅਕਾਲ ਪੁਰਖ ਤੋਂ ਬਿਨਾਂ ਤੇ ਸੱਚੇ ਪਾਤਸ਼ਾਹ ਦਸ਼ਮੇਸ਼ ਪਾਤਸ਼ਾਹ, 10 ਪਾਤਸ਼ਾਹੀਆਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ ਆ। ਸੱਚੇ ਪਾਤਸ਼ਾਹ ਦਾ ਆਸਰਾ ਲੈਣ ਸਮੁੱਚੀ ਸਿੱਖ ਕੌਮ ਨੂੰ ਵੀ ਤੇ ਪੰਜਾਬ 'ਚ ਵਸਣ ਵਾਲੇ ਹੋਰ ਭਾਈਚਾਰੇ ਦੇ ਲੋਕਾਂ ਨੂੰ ਵੀ ਤੇ ਦੁਨੀਆ 'ਚ ਰਹਿਣ ਵਾਲਿਆਂ ਨੂੰ, ਸਾਰਿਆਂ ਨੂੰ ਇਸ ਮਸਲੇ ਦੇ ਉੱਤੇ ਇੱਕ ਮੁੱਠ ਹੋਣਾ ਚਾਹੀਦਾ। ਕਿੰਨੀ ਵਾਰੀ ਆਪਾਂ ਬਰਦਾਸ਼ਤ ਕਰੀ ਜਾਵਾਂਗੇ? ਤੇ ਅੱਗੇ ਬੇਅਦਬੀ ਹੋਣੀ ਤੇ ਕਿਸੇ ਦੇ ਘਰੇ ਰੋਟੀ ਨਾ ਪੱਕਣੀ। ਹੁਣ ਬਿਰਤਾਂਤ ਇਹ ਬਣ ਗਿਆ ਵੀ ਆਮ ਗੱਲ ਹੋ ਗਈ ਹੈ, ਹਰ ਇੱਕ ਨੂੰ ਬੇਅਦਬੀ ਸ਼ਬਦ ਛੋਟਾ ਲੱਗਣ ਲੱਗ ਪਿਆ। ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਗੁਰੂ ਹੋਣ ਦੇ ਨਾਤੇ ਸਿੱਖ ਇਸ ਗੱਲ ਨੂੰ ਬਰਦਾਸ਼ਤ